ਨਿੰਦਕ ਦੀ ਹਾਲਤ ਨੂੰ ਬਿਆਨ ਕਰਦੇ ਹੋਏ ਕਹਿੰਦੇ ਨੇ, ਸਤਿਗੁਰੂ ਪਾਤਸ਼ਾਹ ਜੀ ਕਹਿੰਦੇ, ਨਿੰਦਕ ਐਸੇ ਹੀ ਝਰ ਭਰੀਐ। ਸਤਿਗੁਰੂ ਪਾਤਸ਼ਾਹ ਜੀ ਕਹਿੰਦੇ, ਜਿਹੜਾ ਨਿੰਦਕ ਆ ਨਾ, ਨਿੰਦਕ ਕੋ ਕਹਿੰਦੇ ਉਹ ਇਸੇ ਤਰ੍ਹਾਂ ਇਸ ਤਰ੍ਹਾਂ ਝੂਰਦਾ ਰਹਿੰਦਾ ਹੈ, ਇਸ ਤਰ੍ਹਾਂ ਦੁਖੀ ਹੁੰਦਾ ਰਹਿੰਦਾ ਹੈ, ਆਪਣਾ ਆਤਮਿਕ ਮਨੋਬਲ, ਆਤਮਿਕ ਜੀਵਨ ਪੱਖੋਂ ਗਿਰਦਾ ਰਹਿੰਦਾ ਹੈ। ਮਾਲਕ ਜੀ ਕਹਿੰਦੇ, ਨਿੰਦਕ ਐਸੇ ਹੀ ਝਰ ਭਰੀਐ, ਇਹ ਨਿਸ਼ਾਨੀ ਸੁਣੋ ਤੁਮ ਭਾਈ। ਸਤਿਗੁਰ ਪਾਤਸ਼ਾਹ ਜੀ ਕਹਿੰਦੇ, ਨਿੰਦਕ ਦੀ ਇੱਕ ਨਿਸ਼ਾਨੀ ਹੈ। ਜਿਵੇਂ ਨਾ ਬਿਮਾਰੀਆਂ ਦੇ ਲੱਛਣ ਹੁੰਦੇ ਨੇ, ਨਿਸ਼ਾਨੀਆਂ ਹੁੰਦੀਆਂ ਨੇ ਵੀ ਇਦਾਂ ਜੇ ਹੋਵੇ ਆਹ ਬਿਮਾਰੀ ਹੋ ਸਕਦੀ ਹੈ, ਨਿਸ਼ਾਨੀਆਂ ਹੁੰਦੀਆਂ ਨੇ। ਤੇ ਇਸੇ ਤਰ੍ਹਾਂ ਗੁਰੂ ਪੰਜਵੇਂ ਪਾਤਸ਼ਾਹ ਜੀ ਕਹਿੰਦੇ, ਨਿੰਦਕ ਦੀ ਵੀ ਇੱਕ ਨਿਸ਼ਾਨੀ ਹੈ, ਨਿੰਦਕ ਦੇ ਵੀ ਲੱਛਣ ਨੇ। ਤੇ ਮਾਲਕ ਜੀ ਕਹਿੰਦੇ, ਜਿਹੜਾ ਨਿੰਦਕ ਆ ਨਾ, ਕਹਿੰਦੇ ਇਹ ਨਿਸ਼ਾਨੀ ਸੁਣੋ ਤੁਮ ਭਾਈ। ਹੇ ਭਾਈ, ਨਿੰਦਕ ਦੀ ਜਿਹੜੀ ਨਿਸ਼ਾਨੀ ਹੈ ਉਹ ਸੁਣਨਾ ਕਰੋ ਵੀ ਨਿੰਦਕ ਕਿਵੇਂ ਝੂਰਦਾ ਰਹਿੰਦਾ, ਕਿਵੇਂ ਗਿਰਦਾ ਰਹਿੰਦਾ, ਕਿਵੇਂ ਦੁਖੀ ਹੁੰਦਾ ਰਹਿੰਦਾ। ਮਾਲਕ ਜੀ ਕਹਿੰਦੇ, ਜਿਉ ਕਾਲਰ ਭੀਤ ਗਿਰੀਐ ਰਹਾਉ। ਕਹਿੰਦੇ ਨਿੰਦਕ ਨਾ ਇਸ ਤਰ੍ਹਾਂ ਦੁਖੀ ਹੁੰਦਾ, ਇਸ ਤਰ੍ਹਾਂ ਝੂਰਦਾ, ਐਵੇਂ ਝਰਦਾ। ਕਹਿੰਦੇ ਜਿਵੇਂ ਨਾ ਕੱਲਰ ਵਾਲੀ ਭੀਤ, ਭੀਤ ਦਾ ਅਰਥ ਹੈ ਦੀਵਾਰ, ਕੰਧ। ਜਿਸ ਕੰਧ ਨੂੰ ਸ਼ੋਰਾ ਲੱਗ ਜੇ ਨਾ, ਕੱਲਰ ਪੈ ਜੇ, ਤੇ ਮਾਲਕ ਜੀ ਕਹਿੰਦੇ ਜਿਵੇਂ ਉਹ ਕੱਲਰ ਵਾਲੀ ਕੰਧ ਇੱਟ ਝੂਰਦੀ ਹੈ ਨਾ, ਆਪਾਂ ਵੇਖਦੇ ਹਾਂ ਕਈ ਮਕਾਨਾਂ ਦੇ ਵਿੱਚ ਜਿਹੜੀ ਇੱਟ ਨੂੰ ਨਾ ਸ਼ੋਰਾ ਲੱਗ ਜਾਂਦਾ, ਕੱਲਰ ਪੈ ਜਾਂਦਾ, ਫਿਰ ਉਹਦੇ ਵਿੱਚੋਂ ਹੌਲੀ ਹੌਲੀ ਝਰਦਾ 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 ਇੱਟ ਹੀ ਖਤਮ ਹੋ ਜਾਂਦੀ ਹੈ। ਤੇ ਮਾਲਕ ਜੀ ਕਹਿੰਦੇ, ਨਿੰਦਕ ਦੀ ਨਿਸ਼ਾਨੀ ਆ ਭਾਈ, ਨਿੰਦਕ ਵੀ ਆਪਣੇ ਜੀਵਨ ਦੇ ਅੰਦਰ ਇਸੇ ਤਰ੍ਹਾਂ ਦੁਖੀ ਹੁੰਦਾ ਜਿਵੇਂ।